हां जी ਗੁਰਮੁਖ ਪਿਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਜਾਚਨ ਮੈਂ ਨਾ ਇੱਕ ਬੇਨਤੀ ਕਰਨੀ ਆ ਤੁਹਾਨੂੰ ਜਾਣ ਕੇ ਦਾਸ ਲੋਕਾਂ ਨੂੰ ਤਾਂ ਬੇਨਤੀ ਹੁੰਦੀ ਏ ਕਈ ਵਾਰ ਨਾ ਬੰਦੇ ਦਾ ਇਸ ਤਰ੍ਹਾਂ ਮਨ ਹੁੰਦਾ ਕਿ ਨਾਮ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ ਕੁਝ ਵੀ ਨਹੀਂ ਕਰਨ ਨੂੰ ਜੀ ਕਰਦਾ ਉਚਾੜ ਜਾ ਹੋ ਜਾਂਦਾ ਮਨ ਤੁਸੀਂ ਇੱਕ ਮੈਂ ਤੁਹਾਨੂੰ ਨਾ ਸੌਖੀ ਜੀ ਵਿਧੀ ਦੱਸ ਦੇਣਾ ਬਹੁਤ ਜ਼ਿਆਦਾ ਕਮਾਲ ਦੀ ਵਿਧੀ ਹੈ ਇੰਨਾ ਤੁਹਾਨੂੰ ਕਿਰਪਾ ਹੋ ਗਈ ਸੱਚੇ ਪਾਸ਼ਾ ਮਹਾਰਾਜ ਤੁਸੀਂ ਅਜ਼ਮਾ ਕੇ ਦੇਖੋ ਇਹ ਜੇ ਤੁਹਾਡੇ ਤੇ ਕਿਰਪਾ ਨਾ ਹੋਈ ਨਾ ਮੈਨੂੰ ਝੂਠਾ ਕਹਿ ਦੇ ਤੁਸੀਂ ਕਿਵੇਂ ਉਹ ਕਰਨਾ ਆਪਾਂ ਨੇ ਜੇ ਤੁਹਾਡੇ ਨਾਮ ਸੰਬੰਧਗੀ ਕਰਨ ਕੁਝ ਵੀ ਨਹੀਂ ਕਰਨਾ ਮਨ ਵੀ ਉਦਾਸ ਰਹਿੰਦਾ ਤਾਂ ਤੁਸੀਂ ਸਿਰਫ ਨਾ ਸਿਰਫ ਸਿਰਫ 3 ਮਿੰਟਾ ਸਿਰਫ 3 ਮਿੰਟਾ ਕੀ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਮੂਲ ਮੰਤਰ ਕਰਨਾ ਹੈ ਜਾ ਤਾਂ ਗੁਰੂ ਨਾਨਕ ਕਹਿਣਾ ਜਪਣਾ ਉਹ ਤੁਹਾਡੀ ਇੱਛਾ ਹੈ ਪਰ ਜਪਣਾ ਤੁਸੀਂ ਇੱਕੋ ਚੀਜ਼ ਹੈ ਜਿਹੜੀ ਜਪਣੀ ਹੈ ਜਾਂ ਫਿਰ ਤੁਸੀਂ ਮਨ ਵਿੱਚ ਕਰ ਲੋ ਜਾਂ ਬੋਲ ਕੇ ਕਰ ਲੋ ਸਿਰਫ 3 ਮਿੰਟਾ ਜੇ ਵੱਧ ਕਰਨਾ ਹੈ 5 ਮਿੰਟਾ ਵੀ ਕਰ ਸਕਦੇ ਹੋ 3 ਮਿੰਟਾ ਕਰ ਲੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਅਰਦਾਸ ਕਰਨੀ ਹੈ ਸਾਰੀ ਦਾਸ ਕੱਕੇ ਪਾਸ਼ਾ ਮਹਾਰਾਜ ਏ ਗੁਰੂ ਨਾਨਕ ਪਾਸ਼ਾ ਮਹਾਰਾਜ ਜੀ ਮੈਨੂੰ ਆਪਣੇ ਭਾਣੇ ਵਿੱਚ ਰੱਖੋ ਮੈਨੂੰ ਤੁਸੀਂ ਆਪਦੇ ਚਰਨਾਂ ਨਾਲ ਜੋੜੋ ਉਸੇ ਆਪ ਸੱਚਖੰਡ ਤੁਰ ਦਰਗਾਹ ਤੋ ਹੱਜੇ ਪਾਸ਼ਾ ਮੇਰੇ ਮੱਥੇ ਵਿੱਚ ਮੇਰੇ ਹਿਰਦੇ ਵਿੱਚ ਤਰੰਗਾਂ ਭੇਜੋ ਮਹਾਰਾਜ ਕਾਲਪੁਰਖ ਜੀ ਕਿ ਮੈਨੂੰ ਤੇਰਾ ਪਿਆਰ ਜਾਗੇ ਮੈਨੂੰ ਆਪਦਾ ਪਿਆਰ ਆਵੇ ਇਹ ਸੰਸਾਰ ਦੇ ਮੋਹ ਮਾਇਆ ਤੋ ਹੱਜੇ ਪਾਸ਼ਾ ਮੈਨੂੰ ਕੱਢ ਲੋ ਇਹ ਜਿਹੜੀ ਮਾਇਆ ਕਰਕੇ ਮੇਰਾ ਮਨ ਉਦਾਸ ਰਹਿੰਦਾ ਹੈ ਸੰਸਾਰੀ ਰੰਗ ਕਰਕੇ ਉਦਾਸ ਰਹਿੰਦਾ ਮਨ ਹੱਜੇ ਪਾਸ਼ਾ ਮਹਾਰਾਜ ਮੈਨੂੰ ਮਾਇਆ ਦੇ ਰੰਗਾਂ ਤੋਂ ਛਡਕਾਰਾ ਦਿਵਾਓ ਮੈਨੂੰ ਆਪਦੇ ਰੰਗ ਵਿੱਚ ਰੰਗ ਲੋ ਰੰਗ ਲੋ ਮਹਾਰਾਜ ਮੈਂ ਤੇਰਾ ਬੱਚਾ ਮੈਂ ਤੇਰਾ ਦਾਸ ਹਾਂ ਮਾਰਚੇ ਪਾਸ਼ਾ ਕਿਰਤ ਕਰਮ ਕੇ ਵਿਚੜੇ ਕਰ ਕਿਰਪਾ ਮੇ ਲੋ ਰਾਮਾਹਰ ਜਨਮਾ ਜਨਮਾ ਤੋਂ ਪਤਨ ਕੀ ਕੀ ਗੁਨਾਹ ਕਰਕੇ ਫਿਰਦਿਆ ਮਹਾਰਾਜ ਐਨੀਆਂ ਮੁਸੀਬਤਾਂ ਐਨੀਆਂ ਔਕੜਾਂ ਨੇ ਐਨੀਆਂ ਦਿੱਕਤਾਂ ਨੇ ਸੱਚੇ ਪਾਸ਼ਾ ਮਹਾਰਾਜ ਜੀਵਨ ਖਰਾਬ ਹੋਈ ਜਾਂਦਾ ਹੈ ਅਬ ਦਾ ਰੰਗ ਦਿਓ ਮਹਾਰਾਜ ਅਬ ਦਾ ਰਸ ਦਿਓ ਸੱਚੇ ਪਾਸ਼ਾ ਮਹਾਰਾਜ ਅਬ ਦੇ ਰੰਗਾਂ ਵਿਚ ਰੰਗੋ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਵਾਹਿਗੁਰੂ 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 ਇਸ ਤਰ੍ਹਾਂ ਕਰੇ ਸੰਗ ਜੀ ਤੁਸੀਂ ਸ਼ਫ 3 ਮਿੰਟਾਂ ਉਸ ਤੋਂ ਬਾਅਦ ਤਿੰਨ ਮਿੰਟਾਂ ਦੇ ਬਾਅਦ ਫਿਰ ਇਹ ਅਰਦਾਸ ਕਰਨੀ ਜਿਹੜੀ ਮੈਂ ਤੁਹਾਨੂੰ ਦੱਸੀ ਆ ਅਰਦਾਸ ਸਾਰੀ ਕਰਕੇ ਫਿਰ ਅਰਦਾਸ ਫਿਰ ਤੁਸੀਂ ਸਿਮਰਨ ਕਰਨੇ ਤਿੰਨ ਮਿੰਟਾਂ ਤਿੰਨ ਮਿੰਟਾਂ ਸਿਮਰਨ ਕਰਨਾ ਫਿਰ ਅਰਦਾਸ ਕਰੇ ਘੰਟੇ-ਘੰਟੇ ਬਾਅਦ ਕਰਨਾ ਤੁਸੀਂ ਇਹ ਤੁਸੀਂ ਦਿਨ ਵਿੱਚ ਦੀ ਘਟੋਕਣ 11 ਵਾਰੀ ਕਰਨਾ ਤਿੰਨ ਮਿੰਟ ਸਿਮਰਨ ਕਰਨ ਦਾ ਕੋਈ ਔਖਾ ਨਹੀਂ ਫਿਰ ਉਸ ਤੋਂ ਬਾਅਦ ਅਰਦਾਸ ਕਰਨੀ ਹੈ ਘੰਟੇ ਬਾਅਦ ਫਿਰ ਕਰਨੀ ਹੈ ਜੇ ਤੁਸੀਂ ਦੁਕਾਨ ਦੇ ਉੱਤੇ ਹੋ ਤਾਂ ਵੀ ਹੋ ਜੇ ਤੁਸੀਂ ਖੇਤ ਵਿੱਚੋਂ ਤਾਂ ਵੀ ਹੋ ਤਿੰਨ ਮਿੰਟ ਤਾਂ ਸੰਗ ਜੀ ਸਮਾਂ ਨਿਕਲ ਹੀ ਆਉਂਦਾ ਹੈ ਕਦੇ ਮਨ ਵਿੱਚ ਕਰੋ ਜੇ ਤੁਸੀਂ ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਵੀ ਲੋਕ ਨੇ ਅਰਦਲ ਹਰ ਮਨ ਵਿੱਚ ਕਰ ਲਓ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਪਰ ਘੰਟੇ-ਘੰਟੇ ਬਾਅਦ ਅਰਦਾਸ ਕਰਦੇ ਰਹੋ ਜਿਵੇਂ ਡਾਕਟਰ ਕਹਿੰਦੇ ਹਨ ਵੀ ਇਹ ਘੰਟੇ-ਘੰਟੇ ਬਾਅਦ ਦਵਾਈ ਲੈਣੀ ਹੈ ਚਾਰ-ਚਾਰ ਘੰਟਿਆਂ ਬਾਅਦ ਲੈਣੀ ਹੈ ਜੇ ਸੰਗ ਜੀ ਤੁਸੀਂ ਤਿੰਨ ਦਿਨਾਂ ਇਸ ਤਰ੍ਹਾਂ 11-11 ਵਾਰੀ ਅਰਦਾਸ ਕਰਦੇ ਰਹੇ ਨਾ ਤਿੰਨ-ਤਿੰਨ ਮੰਟ ਪਾਠ ਕਰਕੇ 11ਵੇਂ ਤਿੰਨ ਤਿੰਨ ਦਿਨਾਂ ਬਾਅਦ ਤੁਹਾਡੀਆਂ ਜੇ ਪੁੱਬਾਂ ਨਾ ਨਿਕਲੀਆਂ ਗੁਰੂ ਮਹਾਰਾਜ ਦੇ ਪਿਆਰ ਦੇ ਵਿੱਚ ਤਾਂ ਮੈਨੂੰ ਕਮੈਂਟਾਂ ਵਿੱਚ ਬੁਰਾ ਕਹਦੇ ਹੋ ਅੱਡੀ ਸ਼ਕਤੀ ਯਾਰ 10:05 11 ਵਾਰੀ ਅਰਦਾਸ ਕਰਨੀ ਹੈ ਮਿੰਟ ਸਿਰਫ ਤਿੰਨ ਮਿੰਟ ਨਾਮ ਜਪਣਾ ਹੈ ਘੰਟੇ ਬਾਅਦ ਫਿਰ ਘੰਟੇ ਬਾਅਦ ਫਿਰ ਫਿਰ ਅਰਦਾਸ ਘੰਟੇ ਬਾਅਦ ਸਿਰਫ ਤਿੰਨ ਮਿੰਟਾ ਕਰਕੇ ਸਿਮਰਨ ਫਿਰ ਅਰਦਾਸ ਫਿਰ ਅਰਦਾਸ ਕਿਰਪਾ ਦੇਖੀ ਤੁਸੀਂ ਮਰਜ਼ੇ ਪਾਸ ਤੁਸੀਂ ਕਹੋਗੇ ਸਾਰਾ ਬ੍ਰਹਿਮੰਡ ਮੇਰੇ ਵਿੱਚ ਆ ਗਿਆ ਗੁਰੂ ਮਰਜ਼ੇ ਪਾਸ ਮੇਰੇ ਵਿੱਚ ਪ੍ਰਗਟ ਹੋ ਗਿਆ ਇਸ ਤਰ੍ਹਾਂ ਦਾ ਬਰਾਗ ਤੁਹਾਡੇ ਅੰਦਰ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ